ਦੋਆਬੇ ਦਾ Air India ਨਾਂ ਨਾਲ ਜਾਣਿਆ ਜਾਣ ਵਾਲਾ ਪੰਜਾਬ ਦਾ ਸਭ ਤੋਂ ਮਸ਼ਹੂਰ NRI ਪਿੰਡ, ਜਿੱਥੇ ਹਵਾ ਨਾਲ ਗੱਲਾਂ ਕਰਦੇ ਜਹਾਜ਼ਾਂ ਤੇ ਬਣਾਏ ਘਰ।
ਪਿੰਡ ਤਾਂ ਪੂਰੇ ਇੰਡੀਆ 'ਚ ਹੀ ਨਹੀਂ, ਪੂਰੇ ਵਰਲਡ 'ਚ ਗੂੰਜਦਾ ਜੀ ਇਹ।
ਕੀ ਪੈਸਾ ਕੋਠੀਆਂ ਤੇ ਲਾਈ ਜਾਂਦੇ ਆ ਤੇ ਬਾਕੀ ਇੱਥੇ ਜ਼ਮੀਨ ਹਾਲੇ ਤੇ ਦੇਈ ਜਾਂਦੇ, ਕੁਛ ਵੇਚੀ ਵੀ ਜਾਂਦੇ ਆ।
ਕੋਈ ਸਾਡਾ ਇਹੋ ਜਿਹਾ ਬਿਰਲਾ ਘਰ ਆ ਵੀ ਜਿਹੜਾ ਬਾਹਰ ਕੇ ਨਹੀਂ ਗਿਆ ਹੈਗਾ। ਹੋਰ ਬਾਕੀ ਜਿੰਨੇ ਵੀ ਰਿਚ ਹੀ ਆ ਸਾਰੇ ਜੀ ਇੱਥੇ।
ਮਤਲਬ ਕਾਫੀ ਤਰੱਕੀ ਕਰ ਲਈ ਜੀ ਪਿੰਡ ਨੇ ਨਾ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਪਿੰਡ ਦਾ ਨਾਂ ਹੈਗਾ ਉੱਪਲ ਭੂਪਾ।
ਓਕੇ।
ਤੇ ਹੁਣ ਲੋਕੀ ਉੱਪਲ ਭੂਪਾ ਨਹੀਂ ਕਹਿੰਦੇ, ਜਹਾਜ਼ ਵਾਲਾ ਉੱਪਲ ਕਹਿੰਦੇ ਆ।
ਜਦ ਗਰੀਬ ਦੀ ਕੁੜੀ ਕੋ ਵਿਆਹਣੀ ਹੋਵੇ ਤਾਂ ਵੀ ਮਿੰਟ 'ਚ ਵਿਆਹੁੰਦੇ ਆ। ਬਹੁਤ।
ਇੱਕ ਸਾਨੂੰ ਕੂੜਾ ਸੁੱਟਣ ਲਈ ਘਰ ਘਰ ਤੋਂ ਕੂੜਾ ਲੈ ਕੇ ਜਾਂਦੀ ਹੈ ਟਰਾਲੀ ਆ, ਉਹ ਬਾਹਰਲੇ ਪੈਸੇ ਦਿੰਦੇ ਆ।
ਕਿਸੇ ਨੇ ਵੀ ਆਉਣਾ ਆ, ਉਹਨੂੰ ਸਿਰਫ ਨਿਸ਼ਾਨੀ ਦੱਸ ਦਿੰਦੇ ਆ ਵੀ ਸ਼ੇਰ ਵਾਲੀ ਕੋਠੀ ਜਾਣਾ।
Air India ਜਹਾਜ਼ ਬਣਿਆ ਹੋਇਆ ਹੈ, ਉਹਦੇ ਵਿੱਚ ਉੱਪਰ 4 ਕਮਰੇ ਆ ਜੀ।
ਚਾਰ ਕਮਰੇ, ਘਰ ਹੀ ਬਣਾਇਆ ਹੋਇਆ ਇੱਕ ਤਰ੍ਹਾਂ ਜੀ।
ਹਾਂਜੀ, ਘਰ ਹੀ ਬਣਾਇਆ ਹੋਇਆ ਹੈ।
ਤੇ ਸਲਮਾਨ ਖਾਨ ਜੀ ਉਹ ਆਣ ਕੇ ਆਪ ਕੋਠੀ 'ਚ ਗਏ।
ਔਰ ਪਿੰਡ ਦੇ ਵਿੱਚ ਇੱਕ ਐਂਬੂਲੈਂਸ ਪਿੰਡ ਵਾਲਿਆਂ ਨੇ ਬਣਾਈ ਆ, ਪੰਚਾਇਤ ਨੇ। ਕੋਈ ਮਤਲਬ ਦੁਰਘਟਨਾ ਹੋ ਜਾਂਦੀ ਆ ਜਾਂ ਕੋਈ ਉੱਦਾਂ ਮਤਲਬ ਬਿਮਾਰ ਹੋ ਜਾਂਦਾ ਤੇ ਉਹ ਫ੍ਰੀ ਆ।
ਗੁੱਡ ਮਾਰਨਿੰਗ ਦੋਸਤੋ, PB7 rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅੰਮ੍ਰਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਦੁਆਬੇ ਦੇ NRI ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿਸ ਪਿੰਡ ਦੇ NRI ਭਰਾ ਭੈਣਾਂ ਨੇ ਇਸ ਪਿੰਡ ਨੂੰ ਬਹੁਤ ਜ਼ਿਆਦਾ ਖੂਬਸੂਰਤ ਬਣਾਇਆ ਹੋਇਆ ਆ। ਇਸ ਪਿੰਡ ਵਿੱਚ ਜਿੰਨੀਆਂ ਵੀ ਪਾਣੀ ਦੀਆਂ ਟੈਂਕੀਆਂ ਆ, ਉਹ ਬਹੁਤ ਜ਼ਿਆਦਾ ਡਿਜ਼ਾਈਨਦਾਰ ਆ, ਜਿਨ੍ਹਾਂ ਨੂੰ ਹਰ ਕੋਈ ਦੇਖ ਕੇ ਹੈਰਾਨ ਹੋ ਜਾਏਗਾ, ਕਿਉਂਕਿ ਇਹਨਾਂ ਟੈਂਕੀਆਂ ਦੇ ਵਿੱਚ ਕਈ ਭਰਾ ਭੈਣਾਂ ਨੇ ਘਰ ਵੀ ਬਣਾਏ ਹੋਏ ਆ। ਹੁਣ ਇਹ ਗੱਲ ਸੁਣ ਕੇ ਹਰ ਕੋਈ ਸੋਚਣ ਨੂੰ ਮਜਬੂਰ ਹੋ ਜਾਏਗਾ ਕਿ ਪਾਣੀ ਦੀਆਂ ਟੈਂਕੀਆਂ ਵਿੱਚ ਕਿਸ ਤਰ੍ਹਾਂ ਘਰ ਹੋ ਸਕਦੇ ਆ। ਇਸ ਪਿੰਡ ਨੇ ਇੱਕ ਟੈਂਕੀਆਂ ਦੀ ਡਿਜ਼ਾਈਨਿੰਗ ਪੱਖੋਂ ਪੰਜਾਬ ਦਾ ਇੱਕ ਨਾਂ ਰੋਸ਼ਨ ਕੀਤਾ ਹੋਇਆ ਆ। ਚਲੋ ਹੁਣ ਚੱਲਦੇ ਹਾਂ ਇਸ ਪਿੰਡ ਵਿੱਚ, ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਸ ਪਿੰਡ ਦੀ ਪੂਰੀ ਡਿਟੇਲ। ਧੰਨਵਾਦ। ਸਾਹਮਣੇ ਉੱਪਲ ਭੂਪਾ ਦਾ ਬੋਰਡ ਲੱਗਾ ਹੋਇਆ ਆ, ਜਿਸ ਪਿੰਡ ਵਿੱਚ ਅਸੀਂ ਤੁਹਾਨੂੰ ਲੈ ਕੇ ਜਾਣਾ ਆ। ਅਸੀਂ ਹੁਣ ਪਿੰਡ ਵੱਲ ਨੂੰ ਚੱਲਣ ਲੱਗੇ ਆ। ਇੱਥੋਂ ਪਿੰਡ ਦਾ ਫਾਸਲਾ 2 ਕਿਲੋਮੀਟਰ ਦਾ ਆ। ਰਸਤੇ ਵਿੱਚ ਧਾਰਮਿਕ ਸਥਾਨ ਆਇਆ। ਆਲੇ ਦੁਆਲੇ ਬਹੁਤ ਜ਼ਿਆਦਾ ਸ਼ਾਂਤੀ ਮਹਿਸੂਸ ਹੋ ਰਹੀ ਆ। ਹਰਿਆਲੀ ਨਾਲ ਭਰੇ ਖੇਤ ਬਹੁਤ ਸੋਹਣੇ ਲੱਗਦੇ ਪਏ ਆ, ਜਿਹੜੇ ਮਨ ਨੂੰ ਇੱਕ ਸਕੂਨ ਦਿੰਦੇ ਪਏ ਆ। ਹੁਣ ਸਾਹਮਣੇ ਪਿੰਡ ਦਾ ਗੇਟ ਆ ਗਿਆ ਆ, ਪਿੰਡ ਦਾ ਨਾਮ ਲਿਖਿਆ ਹੋਇਆ ਆ। ਚਲੋ ਹੁਣ ਚੱਲਦੇ ਆ ਪਿੰਡ ਦੇ ਅੰਦਰ ਤੇ ਪਹਿਲੀ ਕੋਠੀ ਤੁਸੀਂ ਦੇਖ ਲਓ, ਜਿਹੜੀ ਦਿਲ ਨੂੰ ਛੂੰਹਦੀ ਆ। ਇੰਨੀ ਸੋਹਣੀ ਡਿਜ਼ਾਈਨਿੰਗ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਪੰਜਾਬ ਵਿੱਚ ਹੋਏਗੀ। ਪਿੰਡ ਦੀਆਂ ਕੋਠੀਆਂ ਨੂੰ ਦੇਖ NRI ਭਰਾਵਾਂ ਦੀ ਮਿਹਨਤ ਨਜ਼ਰ ਆ ਰਹੀ ਆ। ਇਸ ਪਿੰਡ ਵਿੱਚ ਜਿੰਨੀਆਂ ਵੀ ਕੋਠੀਆਂ ਨਜ਼ਰ ਆਉਣਗੀਆਂ, ਉਹਨਾਂ ਕੋਠੀਆਂ ਉੱਪਰ ਤੁਹਾਨੂੰ ਵੱਖਰੀਆਂ ਵੱਖਰੀਆਂ ਡਿਜ਼ਾਈਨਦਾਰ ਪਾਣੀ ਦੀਆਂ ਟੈਂਕੀਆਂ ਨਜ਼ਰ ਆਉਣਗੀਆਂ।
ਪਿੰਡ ਦੀਆਂ ਕੋਠੀਆਂ ਦੀ ਡਿਜ਼ਾਈਨਿੰਗ ਨੂੰ ਦੇਖ ਹਰ ਕੋਈ ਹੈਰਾਨ ਹੋ ਜਾਏਗਾ। NRI ਭਰਾਵਾਂ ਨੇ ਅੰਨ੍ਹਾ ਪੈਸਾ ਕੋਠੀਆਂ ਦੀਆਂ ਡਿਜ਼ਾਈਨਿੰਗਾਂ ਉੱਤੇ ਲਾ ਕੇ ਪੂਰੀ ਦੁਨੀਆ ਵਿੱਚ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੋਇਆ ਆ। ਅੱਜ ਇਸ ਪਿੰਡ ਨੂੰ ਉੱਪਲ ਭੂਪਾ ਨੂੰ ਛੱਡ ਕੇ ਲੋਕ Air India ਜਹਾਜ਼ਾਂ ਵਾਲਾ ਪਿੰਡ ਕਹਿ ਕੇ ਬੁਲਾਉਂਦੇ ਆ। ਇਸ ਪਿੰਡ ਦੀਆਂ ਕੋਠੀਆਂ ਉੱਤੇ ਹਵਾ ਨਾਲ ਗੱਲਾਂ ਕਰਦੇ ਜਹਾਜ਼ ਤੇ ਬਣੇ ਘਰ ਪਿੰਡ ਨੂੰ ਚਾਰ ਚੰਦ ਲਾਉਂਦੇ ਆ। ਅੱਜ ਇਸ ਪਿੰਡ ਵਿੱਚ ਫਿਲਮੀ ਸਿਤਾਰਿਆਂ ਨੂੰ ਵੀ ਫਿਲਮ ਬਣਾਉਣ ਦੀ ਸ਼ੂਟਿੰਗ ਕਰਨ ਲਈ ਪਰਮਿਸ਼ਨ ਲੈਣੀ ਪੈਂਦੀ ਆ। ਸਾਹਮਣੇ ਨਜ਼ਰ ਮਾਰੋ, ਉੱਪਰ ਸ਼ਿਪ ਬਣਿਆ ਹੋਇਆ ਆ ਜਿਹਦੇ ਉੱਤੇ ਘਰ ਬਣਾਇਆ ਹੋਇਆ ਆ। ਹੁਣ ਅਸੀਂ ਤੁਹਾਨੂੰ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਗੁਰੂ ਘਰ ਨੂੰ ਦੇਖ ਕੇ ਪਤਾ ਚੱਲਦਾ ਆ ਕਿ NRI ਭਰਾਵਾਂ ਨੇ ਕੋਠੀਆਂ ਨੂੰ ਹੀ ਨਹੀਂ ਬਲਕਿ ਗੁਰੂ ਘਰ ਨੂੰ ਵੀ ਬੜੀ ਰੀਝ ਨਾਲ ਬਣਾਇਆ ਹੋਇਆ ਆ। ਗੁਰੂ ਘਰ ਨੂੰ ਦੇਖ ਹਰ ਕਿਸੇ ਦੀ ਰੂਹ ਖੁਸ਼ ਹੋ ਜਾਏਗੀ। ਪਿੰਡ ਵਿੱਚ NRI ਭਰਾਵਾਂ ਨੇ ਲੋਕਾਂ ਦੀ ਸੁਰੱਖਿਆ ਲਈ ਪਿੰਡ ਦੀ ਆਪਣੀ ਮੁਫਤ ਐਂਬੂਲੈਂਸ ਦੀ ਸੇਵਾ ਵੀ ਲਾਈ ਹੋਈ ਆ। NRI ਭਰਾਵਾਂ ਦੁਆਰਾ ਪਿੰਡ ਦੀਆਂ ਗਰੀਬ ਕੁੜੀਆਂ ਦਾ ਮੁਫਤ ਵਿਆਹ ਵੀ ਕਰਾਇਆ ਜਾਂਦਾ ਆ। ਇੱਥੋਂ ਤੱਕ ਪਿੰਡ ਨੂੰ ਸਾਫ਼ ਸੁਥਰਾ ਰੱਖਣ ਲਈ ਘਰ ਘਰ ਜਾ ਕੇ ਕੂੜਾ ਚੱਕਣ ਲਈ ਮੁਫਤ ਸੇਵਾ ਲਾਈ ਹੋਈ ਆ। ਪਿੰਡ ਵਿੱਚ NRI ਭਰਾਵਾਂ ਦੀ ਸਪੋਰਟ ਨੂੰ ਦੇਖ ਹਰ ਕੋਈ ਹੈਰਾਨ ਹੋ ਜਾਏਗਾ। ਪਿੰਡ ਦੇ ਹਰ ਗਰੀਬ ਆਦਮੀ ਦੀ NRI ਭਰਾਵਾਂ ਦੁਆਰਾ ਪੂਰੀ ਮਦਦ ਕੀਤੀ ਜਾਂਦੀ ਆ। ਇਸ ਪਿੰਡ ਦੀਆਂ ਕੋਠੀਆਂ ਦੀ ਜਿੰਨੀ ਤਾਰੀਫ ਕਰ ਲਓ ਉਨੀ ਘੱਟ ਆ। ਹੁਣ ਮੈਂ ਤੁਹਾਨੂੰ ਇਸ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ। ਇਸ ਪਿੰਡ ਦਾ ਨਾਂ ਉੱਪਲ ਭੂਪਾ ਆ, ਜਿਹਨੂੰ ਅੱਜ ਕੱਲ੍ਹ ਜਹਾਜ਼ਾਂ ਵਾਲਾ ਪਿੰਡ ਜਾਂ ਫਿਰ Air India ਨਾਲ ਜਾਣਿਆ ਜਾਂਦਾ ਆ। ਇਸ ਪਿੰਡ ਤੱਕ ਪਹੁੰਚਣ ਲਈ ਤੁਹਾਨੂੰ ਪਹਿਲਾਂ ਜਲੰਧਰ ਆਉਣਾ ਪੈਣਾ ਆ। ਜਲੰਧਰ ਤੋਂ ਲੁਧਿਆਣਾ ਰੋਡ ਤੇ ਹੁੰਦੇ ਹੋਏ ਫਿਲੌਰ ਦੇ ਕੋਲ ਇਹ ਪਿੰਡ ਪੈ ਜਾਂਦਾ ਆ। ਹੁਣ ਅਸੀਂ ਤੁਹਾਨੂੰ ਪਿੰਡ ਦੀ ਸੱਥ ਦੇ ਵਿੱਚ ਬਜ਼ੁਰਗ ਤਾਸ਼ ਖੇਲਦੇ ਦਿਖਾਲਦੇ ਆ। ਅਸੀਂ ਪਹੁੰਚ ਗਏ ਹਾਂ ਜਹਾਜ਼ ਵਾਲੀ ਕੋਠੀ। ਤੁਸੀਂ ਸਾਹਮਣੇ ਦੇਖ ਸਕਦੇ ਆ Air India ਲਿਖਿਆ ਹੋਇਆ ਜਹਾਜ਼ ਦੇ ਉੱਤੇ, ਜਿਹਦੀ ਪਿੰਡ ਦੇ ਲੋਕ ਚਰਚਾ ਕਰਦੇ ਸੀਗੇ। ਲੇਕਿਨ ਇੱਥੇ ਲੌਕ ਲੱਗਾ ਹੋਇਆ ਆ ਕਿਉਂਕਿ ਇਹ ਬਾਹਰ ਰਹਿੰਦੇ ਆ ਫੋਰਨ ਦੇ ਵਿੱਚ। ਤੇ ਹੁਣ ਅਸੀਂ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਆਲੇ ਦੁਆਲਿਓਂ ਇਹ ਕੋਠੀ ਤੇ ਜਹਾਜ਼ ਦਿਖਾਉਂਦੇ ਆ। ਤੇ ਅੰਦਰੋਂ ਤਾਂ ਹੁਣ ਮੁਸ਼ਕਲ ਆ, ਤੇ ਅਸੀਂ ਸੋਚਿਆ ਤਾਂ ਇਹੀ ਸੀਗਾ ਕਿ ਚਲੋ ਤੁਹਾਨੂੰ ਜਹਾਜ਼ ਦੇ ਅੰਦਰ ਜਾ ਕੇ ਜਿੱਦਾਂ ਬਣਿਆ ਹੋਇਆ ਆ ਦੱਸਦੇ ਸੀ ਪਿੰਡ ਦੇ ਲੋਕ, ਤੇ ਸਾਰਾ ਦਿਖਾ ਲੈਣਾ ਸੀਗਾ।
ਅਸੀਂ ਪਿੰਡ ਦੇ ਵਿੱਚ ਭਾਜੀ ਉਹਨਾਂ ਕੋਲ ਪਹੁੰਚੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਤੇ ਬਹੁਤ ਸੋਹਣਾ ਪਿੰਡ ਬਣਿਆ ਜੀ।
ਹਾਂਜੀ।
ਅਸੀਂ ਦੇਖਿਆ ਘੁੰਮ ਫਿਰ ਕੇ।
ਹਾਂਜੀ ਹਾਂਜੀ।
ਤੇ ਪਿੰਡ ਦਾ ਨਾਮ ਇੱਕ ਵਾਰ ਤੁਸੀਂ ਵੀ ਦੱਸ ਦਿਓ ਆਪਣੇ।
ਉੱਪਲ ਭੂਪਾ।
ਉੱਪਲ ਭੂਪਾ।
ਹਾਂਜੀ।
ਕਾਫੀ ਮਤਲਬ ਪਿੰਡ ਨੇ ਇੱਕ ਨਾਮ ਰੋਸ਼ਨ ਕੀਤਾ ਜੀ।
ਹਾਂਜੀ ਹਾਂਜੀ।
ਤੇ ਦੱਸੋ ਜੀ, ਇਸ ਪਿੰਡ ਵਿੱਚ ਕੀ ਅਲੱਗ ਆ ਜਿਹਦੇ ਕਰਕੇ ਮਸ਼ਹੂਰ ਆ ਇੰਨਾ?
ਇਹਦੇ ਵਿੱਚ ਇੱਕ ਤਾਂ ਜੀ ਜਹਾਜ਼ ਕਰਕੇ, Air India ਜਹਾਜ਼ ਬਣਿਆ, ਉਹਦੇ ਕਰਕੇ ਮਸ਼ਹੂਰ ਆ ਇਹ।
ਤੇ ਉਹਦੇ ਜਿਹੜਾ Air India ਜਹਾਜ਼ ਬਣਿਆ ਆ, ਤੇ ਉਹਦੇ ਵਿੱਚ ਕੀ ਬਣਿਆ ਹੋਇਆ ਜੀ?
ਦੂਜਾ ਹਾਂਜੀ, ਉਹਦੇ ਵਿੱਚ ਸੀਟਾਂ ਬਣੀਆਂ, ਕਿਚਨ ਆ ਬੈਠਣ ਲਈ, ਜਿੱਦਾਂ ਖਾਣ ਪੀਣ ਲਈ ਪੱਬ ਜਿੱਦਾਂ ਹੁੰਦੇ ਬਾਹਰ, ਜਿੱਦਾਂ ਉੱਦਾਂ ਬਣਿਆ ਆ, ਵਧੀਆ ਆ, ਸੋਹਣਾ ਬਣਿਆ।
ਵਧੀਆ ਬਣਿਆ, ਮਤਲਬ ਇੱਕ ਤਰ੍ਹਾਂ ਘਰ ਬਣਿਆ ਹੋਇਆ ਜੀ।
ਹਾਂਜੀ। ਘਰ ਬਣਿਆ, ਬੰਦਾ ਵੀ ਬਹੁਤ ਗੁੱਡ ਆ ਜਿਹਦੀ ਕੋਠੀ ਆ ਉਹ ਜਹਾਜ਼ ਆ।
ਹੂੰ ਹੂੰ ਕਹਿੰਦੇ ਬਾਹਰ ਆ ਇਸ ਵੇਲੇ ਜੀ ਉਹ?
ਹਾਂਜੀ। ਹਾਂਜੀ, ਉਹ ਇੰਗਲੈਂਡ 'ਚ ਆ, ਉਹਨਾਂ ਦਾ ਉੱਥੇ ਹੋਟਲ ਆ ਅਤੇ ਇੱਥੇ ਆਉਂਦਾ ਜਾਂਦਾ ਰਹਿੰਦਾ, ਮਹੀਨੇ 2 ਮਹੀਨੇ 3 ਮਹੀਨੇ ਗੇੜਾ ਮਾਰਦਾ ਰਹਿੰਦਾ।
ਹੂੰ
ਹਾਂਜੀ।
ਮਤਲਬ ਕਾਫੀ ਪੈਸਾ ਖਰਚ ਕਰਤਾ ਜੀ ਬੰਦੇ ਨੇ ਨਾ ਟੈਂਕੀ ਦੇ ਘਰ ਬਣਾ ਕੇ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਠੀਕ ਹੈ ਜੀ। ਹੋਰ ਅਸੀਂ ਦੇਖਿਆ ਜੀ ਜਿੰਨੀਆਂ ਘਰ ਵਾ ਜਿੰਨੇ ਵੀ, ਸਾਰਿਆਂ ਦੇ ਉੱਪਰ ਟੈਂਕੀਆਂ ਵੱਖਰੇ ਵੱਖਰੇ ਡਿਜ਼ਾਈਨਾਂ ਦੀਆਂ ਬਣੀਆਂ ਹੋਈਆਂ,
ਵੱਖਰੇ ਵੱਖਰੇ, ਹਾਂਜੀ। ਪੂਰਾ ਪਿੰਡ ਬਾਹਰ ਆ, ਘਰ ਵਿੱਚ ਮੇਰਾ ਖਿਆਲ ਹੈ ਵੀ ਇੱਕ ਇੱਕ ਜੀ ਜ਼ਰੂਰ ਰਹਿੰਦਾ ਮਗਰ ਸਾਂਭਣ ਵਾਲਾ।
ਬਾਕੀ ਸਭ ਬਾਹਰ ਆ ਜੀ, ਹੈ ਨਾ ਜੀ?
ਮੈਂ ਤਕਰੀਬਨ ਮੈਂ ਇਕੱਲਾ ਹੀ ਇੱਥੇ ਆ, ਮੈਂ ਵੀ ਘਰ ਹੀ ਸਾਂਭਦਾ।
ਅੱਛਾ ਜੀ।
ਕੀ ਪੈਸਾ ਕੋਠੀਆਂ 'ਤੇ ਲਾਈ ਜਾਂਦੇ ਆ ਅਤੇ ਬਾਕੀ ਇੱਥੇ ਜ਼ਮੀਨ ਹਾਲੇ 'ਤੇ ਦੇਈ ਜਾਂਦੇ, ਕੁਛ ਵੇਚੀ ਵੀ ਜਾਂਦੇ ਆ।
ਹਾਂਜੀ। ਹੂੰ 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 ਕਹਿੰਦੇ ਜ਼ਮੀਨ ਬਹੁਤ ਆ ਗਈ, ਕਹਿੰਦੇ ਹਰ ਘਰ, ਮਾਤਾ ਉਹਨੇ ਦੱਸਿਆ, ਕਹਿੰਦੇ 50-50 ਕਿੱਲੇ ਹਰੇਕ ਦੇ।
ਹਾਂਜੀ। 50-50, ਕਿਸੇ ਦੇ 25, ਕਿਸੇ 30-30 ਕਿੱਲੇ ਇੱਦਾਂ ਜ਼ਮੀਨ ਹੈਗੀ।
ਹੂੰ ਜ਼ਮੀਨ ਕਾਫੀ ਆ ਜੀ ਪਿੰਡ ਦੇ ਨਹੀਂ ਤਾਂ।
ਹਾਂਜੀ। ਜ਼ਮੀਨ ਕਾਫੀ ਆ ਅਤੇ ਬੰਦਾ ਇੱਕ ਇੱਕ ਹੀ ਰਹਿੰਦਾ, ਕੋਈ ਘਰ ਸਾਂਭਣ ਵਾਲਾ, ਕਿਸੇ ਨੇ ਹਾਲੇ 'ਤੇ ਦਿੱਤੀ ਆ, ਤਕਰੀਬਨ ਬਾਹਰ ਹੀ ਆ ਸਾਰੇ।
ਹੂੰ ਸਾਰੇ, ਕਿਉਂਕਿ ਅਸੀਂ ਦੇਖਿਆ ਜੀ ਦੁਆਬੇ ਦੇ ਵਿੱਚ ਲੋਕਾਂ ਤੋਂ ਬਹੁਤ ਘੱਟ ਜ਼ਮੀਨ ਰਹਿ ਗਈ ਆ, ਹਨਾ ਜੀ?
ਹਾਂਜੀ ਹਾਂਜੀ। ਹਾਂ।
ਤੇ ਲੇਕਿਨ ਇੱਥੇ ਅਸੀਂ ਮਤਲਬ ਜਿੱਦਾਂ ਸੁਣਿਆ ਕਿ ਹਰ ਕਿਸੇ ਦੇ ਕੋਲ 25, ਤੁਸੀਂ ਦੱਸਿਆ 50-50 ਕਿੱਲੇ ਵੀ ਹੈਗੇ ਆ, ਜ਼ਿਆਦਾ ਵੀ ਹੈਗੇ ਆ, ਹਨਾ ਜੀ?
ਹਾਂਜੀ ਹਾਂਜੀ। ਜ਼ਿਆਦੇ ਵੀ ਹੈਗੇ। ਹਾਂਜੀ।
ਮਤਲਬ ਖੇਤੀਬਾੜੀ ਕਾਫੀ ਆ ਪਿੰਡ ਵਿੱਚ, ਹੈ ਨਾ ਜੀ?
ਕਿ ਹਾਂਜੀ।
ਫਿਰ ਸਾਂਭਦਾ ਕੌਣ ਆ ਜੀ, ਜਿੱਦਾਂ ਸਾਰੇ ਬਾਹਰ ਚਲੇ ਗਏ ਹੋ ਆ ਪਿੱਛੇ?
ਸਾਂਭਦਾ ਜਿੱਦਾਂ ਮੈਂ ਹੁਣ ਇੱਥੇ ਇਕੱਲਾ ਹੀ ਆ, ਹੁਣ ਇੱਦਾਂ ਹੀ ਸਾਂਭੀ ਜਾਂਦੇ ਮਗਰ ਇੱਕ ਇੱਕ ਬੰਦਾ ਹੈਗੇ ਆ।
ਤੁਸੀਂ ਸਾਂਭ ਲੈਂਦੇ?
ਹਾਂਜੀ, ਕੁਛ ਜਾਂ ਫਿਰ ਬਈਏ ਸਾਂਭਦੇ ਆ, ਹਾਲਾ ਲਈ ਜਾਂਦੇ ਆ।
ਆਉਣ ਵਾਲਾ ਟਾਈਮ ਜਿਹੜਾ ਦੇਖੀ ਆ ਫਿਰ ਭਈਏ ਜ਼ਿਆਦਾ ਤਾਂ ਹੀ ਆ ਰਹੇ ਜੀ ਇੱਥੇ।
ਬਈਏ ਆਪਣੇ ਬੰਦੇ ਹੁਣ ਇੱਥੇ ਰਹਿ ਕੇ ਖੁਸ਼ ਨਹੀਂ, ਇੱਕ ਤਾਂ ਰੁਜ਼ਗਾਰ ਨਹੀਂ ਪੂਰਾ ਮਿਲ ਰਿਹਾ, ਇੱਕ ਪੜ੍ਹ ਲਿਖ ਕੇ ਨੌਕਰੀ ਨਹੀਂ ਮਿਲਦੀ, ਤਾਂ ਕਰਕੇ ਲੋਕ ਬਾਹਰ ਜਾਈ ਜਾਂਦੇ ਆ।
ਹੂੰ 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 ਹੂੰ
ਬਾਹਰ ਨੂੰ ਜ਼ਿਆਦਾ ਤਾਂ ਗਿਆ ਅਤੇ ਬਈਆਂ ਨਹੀਂ ਆਉਣਾ, ਜਿੱਥੇ ਉਹ ਨਾ ਆਉਣਗੇ ਤਾਂ ਇੱਥੇ ਕੰਮ ਕੌਣ ਕਰੂਗਾ?
ਕੰਮ ਕੌਣ ਕਰੇਗਾ, ਇੰਨੀ ਜ਼ਮੀਨ ਪਈ ਆ ਪਿੱਛੇ ਨਾ ਜੀ।
ਹਾਂਜੀ, ਆਪਾਂ ਬਈਆਂ ਨੂੰ ਮਾੜਾ ਨਹੀਂ ਕਹਿ ਸਕਦੇ ਕਿ ਉਹ ਮਿਹਨਤ ਕਰਕੇ ਲਈ ਜਾਂਦੇ ਆ, ਆਪਾਂ ਉਹਨਾਂ ਨੂੰ ਸੱਦਦੇ ਹਾਂ।
ਹੂੰ
ਹੁਣ ਜੇ ਝੋਨਾ ਲਾਉਣਾ ਹੋਵੇ ਤਾਂ ਬਈਏ ਨਾ ਹੋਣਗੇ, ਆਪਣੇ ਬੰਦੇ ਕੰਮ ਨਹੀਂ ਕਰਦੇ, ਰਾਜੀ ਨਹੀਂ।
ਕੰਮ ਕਰਕੇ ਰਾਜੀ ਨਹੀਂ ਨਾ ਆਪਣੇ ਜੀ ਇੱਥੇ।
ਹਾਂਜੀ, ਉਹਨਾਂ ਨੂੰ ਮਿਹਨਤ ਫੁੱਲ ਨਹੀਂ ਮਿਲਦੀ ਜਿੰਨੀ ਯਾਨੀ ਕਿ ਹੁਣ ਮਹਿੰਗਾਈ ਆ, ਮਹਿੰਗਾਈ ਜ਼ਿਆਦਾ ਹੋ ਗਈ ਆ, ਮਿਹਨਤ ਮਿਲਦੀ ਨਹੀਂ ਉਨੀ।
ਹੂੰ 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 ਹੂੰ।
ਸਹੀ ਗੱਲ ਆ ਜੀ।
ਹਾਂਜੀ।
ਤੇ ਜਿੱਦਾਂ ਤੁਸੀਂ ਦੱਸਿਆ ਜੀ, ਜ਼ਮੀਨ ਲੋਕ ਵੇਚੀ ਜਾਂਦੇ ਆ ਇੱਥੇ।
ਵੇਚਦੇ ਜ਼ਿਆਦਾ ਆ ਤੇ ਖਰੀਦਣ ਵਾਲੇ ਬਾਹਰੋਂ ਆ ਕੇ ਖਰੀਦਦੇ ਆ।
ਅੱਛਾ, ਕੀ ਰੇਟ ਕੀ ਚੱਲਦਾ ਜੀ ਵੈਸੇ?
ਇੱਥੇ 15, 16, 16, 17 ਇੱਥੇ ਤੱਕ ਚੱਲਦੀ ਹੈ।
ਕਿੱਲਾ?
ਹਾਂਜੀ, ਕਿੱਲਾ।
ਮਤਲਬ 16 ਲੱਖ ਰੁਪਇਆ ਕਿੱਲਾ ਅਸੀਂ ਮੰਨ ਸਕਦੇ ਹਾਂ ਨਾ ਜੀ ਰੇਟ ਹੈਗਾ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੋਟ ਜਿੱਦਾਂ ਮਾਤਾ ਨੇ ਦੱਸਿਆ, ਕਹਿੰਦੇ 500 ਆ ਪਿੰਡ ਦੀ ਨਾ ਜੀ।
ਔਰ 450 ਘਰ ਆ, ਤਕਰੀਬਨ 500-600 ਪੋਲਿੰਗ ਹੁੰਦੀ ਆ ਮਸਲੀ। ਹਾਂਜੀ।
ਪਿੰਡ ਦਾ ਦੂਰੋਂ ਦੂਰੋਂ ਜਿਹਨੂੰ ਮਰਜ਼ੀ ਪੁੱਛ ਲਓ ਜੀ, ਟੈਂਕੀਆਂ ਵਾਲਾ ਪਿੰਡ।
ਹਾਂਜੀ, ਉੱਪਲ ਭੂਪਾ ਟੈਂਕੀਆਂ ਵਾਲਾ ਜਹਾਜ਼ ਜ਼ਿਆਦਾ Air India ਦੇ ਨਾਂ 'ਤੇ ਮਸ਼ਹੂਰ ਆ।
ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ, ਕੋਈ ਨਹੀਂ, thank.
ਅਸੀਂ ਪਿੰਡ ਦੇ ਬਜ਼ੁਰਗਾਂ ਦੇ ਕੋਲ ਆਏ ਆ। ਸਤਿ ਸ੍ਰੀ ਅਕਾਲ ਜੀ।
ਇਹ NRI ਪਿੰਡ ਆ, ਇੱਥੇ ਦੇ ਬਹੁਤ ਸਾਰੇ ਲੋਕ ਬਾਹਰ ਗਏ ਨੇ ਅਤੇ ਪਿੰਡ ਦੇ ਵਿੱਚ ਬਹੁਤ ਵਧੀਆ ਸਫਾਈ ਆ। ਤਕਰੀਬਨ ਬਹੁਤ ਸਾਰੀਆਂ ਕੋਠੀਆਂ ਦੇ ਉੱਪਰ ਟੈਂਕੀਆਂ ਬਣੀਆਂ ਹੋਈਆਂ, ਕਿਤੇ ਜਹਾਜ਼ ਬਣਿਆ ਹੋਇਆ, ਕਿਤੇ ਫੁੱਟਬਾਲ ਬਣਿਆ ਹੋਇਆ, ਕਿਤੇ ਸ਼ਿਪ ਬਣੇ ਹੋਏ ਆ।
ਪਿੰਡ ਵਿੱਚ ਜੀ ਕਹਿੰਦੇ ਜਿੱਦਾਂ ਇਹ ਜਹਾਜ਼ ਬਣਿਆ ਹੋਇਆ, ਜਿਹਦੇ ਕਰਕੇ ਬਹੁਤ ਮਸ਼ਹੂਰ ਆ ਪਿੰਡ।
ਹਾਂਜੀ, Air India ਜਹਾਜ਼ ਬਣਿਆ ਹੋਇਆ, ਉਹਦੇ ਵਿੱਚ ਉੱਪਰ 4 ਕਮਰੇ ਆ ਜੀ।
ਚਾਰ ਕਮਰੇ ਆ, ਘਰ ਹੀ ਬਣਾਇਆ ਹੋਇਆ ਇੱਕ ਤਰ੍ਹਾਂ ਜੀ।
ਹਾਂਜੀ, ਘਰ ਹੀ ਬਣਾਇਆ ਹੋਇਆ ਆ। ਉਹ NRI ਵਾਲੇ ਆ, ਉਹ ਇੱਥੇ ਫਿਲਮਾਂ ਵਾਲੇ ਵੀ ਆਉਂਦੇ ਰਹਿੰਦੇ ਆ।
ਵਿੱਚ ਬਾਥਰੂਮ ਵੀ ਹੈ, toilet ਲੱਗੇ ਜੀ।
ਠੀਕ ਹੈ ਜੀ।
ਹਾਂਜੀ, ਫੋਟੋ ਖਿੱਚਣ ਕੋਈ, ਹਾਂਜੀ, ਵੀਡੀਓ ਬਣਦੀਆਂ ਇੱਥੇ।
ਮਤਲਬ ਉਹ ਵੀਡੀਓ ਬਣਾਉਣ ਉਹਦੀ ਹੋਇਆ ਨਾ।
ਹਾਂਜੀ।
ਮਤਲਬ ਪਿੰਡ ਜਿਹੜਾ ਜੀ ਇੱਕ ਤਰ੍ਹਾਂ ਮਤਲਬ ਜਿੱਦਾਂ ਲੋਕ ਬਾਹਰ ਗਏ ਹੋਏ ਆ, ਉਹਨਾਂ ਨੇ ਆਪਣੀ ਇੱਕ ਨਿਸ਼ਾਨੀਆਂ ਬਣਾਈਆਂ ਹੋਈਆਂ ਘਰਾਂ ਦੇ ਉੱਪਰ, ਹਨਾ?
ਨਿਸ਼ਾਨੀਆਂ, ਹਾਂਜੀ ਹਾਂਜੀ ਹਾਂਜੀ, ਨਿਸ਼ਾਨੀਆਂ ਬਣਾਈਆਂ ਹੋਈਆਂ, ਕਿਸੇ ਨੇ ਕੁਛ ਬਣਾਇਆ ਹੋਇਆ ਬਹੁਤ।
ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਜਿੱਦਾਂ ਤੁਸੀਂ ਦੱਸਿਆ ਕੁਛ ਬਣਾਇਆ, ਉਹਦੇ ਕਰਕੇ ਪਿੰਡ ਬਹੁਤ ਫੇਮਸ ਹੋ ਗਿਆ ਹੈ, ਹਨਾ ਜੀ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤਰੱਕੀ ਵੀ ਕਾਫੀ ਕੀਤੀ ਹੈ ਜੀ ਪਿੰਡ ਨੇ।
ਕਾਫੀ ਤਰੱਕੀ ਕੀਤੀ ਆ ਜੀ। ਦੇਖੋ ਸੀਵਰੇਜ ਸਾਰੇ ਪਏ ਆ। ਔਰ ਪਿੰਡ ਦੇ ਵਿੱਚ ਇੱਕ ਐਂਬੂਲੈਂਸ ਪਿੰਡ ਵਾਲਿਆਂ ਨੇ ਬਣਾਈ ਆ, ਪੰਚਾਇਤ ਨੇ।
ਹੁੰਦਾ ਹੁੰਦਾ
ਹੂੰ ਹੂੰ
ਕੋਈ ਮਤਲਬ ਦੁਰਘਟਨਾ ਹੋ ਜਾਂਦੀ ਆ ਜਾਂ ਕੋਈ ਉੱਦਾਂ ਮਤਲਬ ਬਿਮਾਰ ਹੋ ਜਾਂਦਾ ਅਤੇ ਉਹ ਫਰੀ ਆ।
ਹੂੰ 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 ਠੀਕ ਹੈ।
ਹਾਂਜੀ, ਬਾਕੀ ਪਿੰਡ ਦੀ ਸਫਾਈ ਵਾਸਤੇ ਟਰੈਕਟਰ ਟਰਾਲੀ ਮਤਲਬ ਦੂਏ ਦਿਨ ਉਹ ਕੂੜਾ ਚੱਕਣ ਆਉਂਦੇ ਆ।
ਹੂੰ ਹੂੰ ਆਉਂਦੇ ਆ।
ਹਾਂਜੀ
ਜਿੱਦਾਂ ਗਰੀਬ ਦੀ ਕੁੜੀ ਕੋ ਵਿਆਹੁਣੀ ਹੋਵੇ ਤਾਂ ਮਿੰਟ 'ਚ ਵਿਆਹੁੰਦੇ ਆ।
ਹਾਂਜੀ
ਮਿੰਟ ਲੱਗੇ ਆ।
ਬਹੁਤ ਮਤਲਬ।
ਮਤਲਬ ਇੱਕ ਇਕੱਠ ਆ ਜੀ
ਹਾਂਜੀ।
ਹਾਂਜੀ ਹਾਂਜੀ, ਪਿੰਡ ਦਾ ਬਹੁਤ ਘੱਟ ਹੈ ਜੀ,
ਪਿੰਡ ਦਾ ਪੂਰਾ, ਨਾ ਜੀ? ਤੇ ਇਹਦੇ ਵਿੱਚ ਜ਼ਿਆਦਾ ਯੋਗਦਾਨ NRIਆਂ ਦਾ।
NRI ਵਾਲਿਆਂ ਦਾ ਜ਼ਿਆਦਾ ਯੋਗਦਾਨ ਹੈ।
ਦੱਸੋ ਜੀ, ਜਿੱਦਾਂ ਸਾਰਿਆਂ ਨੇ ਦੱਸਿਆ ਪਿੰਡ ਦਾ, ਹਨਾ ਜੀ, ਪਿੰਡ ਕਾਫੀ ਤਰੱਕੀ ਕੀਤੀ ਆ ਪਿੰਡ ਨੇ, ਤੇ ਤੁਸੀਂ ਵੀ ਦੱਸੋ ਪਿੰਡ ਬਾਰੇ ਕੁਝ ਜੋ ਤੁਹਾਨੂੰ।
ਹਾਂਜੀ। ਹਾਂਜੀ, ਪਿੰਡ ਸਾਫ ਸੁਥਰਾ ਆ, ਵਧੀਆ ਪਿੰਡ ਆ। ਜਿੱਦਾਂ ਮੇਨ ਇੱਥੇ ਜਹਾਜ਼ ਵਾਲੀ ਕੋਠੀ, ਸ਼ਿਪ ਵਾਲੀ, ਸ਼ੇਰ ਵਾਲੀ ਕੋਠੀ, ਕਿਸੇ ਨੇ ਵੀ ਆਉਣਾ ਆ, ਉਹਨੂੰ ਸਿਰਫ ਨਿਸ਼ਾਨੀ ਦੱਸ ਦਿੰਦੇ ਆ ਵੀ ਸ਼ੇਰ ਵਾਲੀ ਕੋਠੀ ਜਾਣਾ, ਜਾਂ ਜਾਣੀ ਕਿ ਸਿਰਫ ਆਹੀ ਮੋੜ ਮਾੜ ਦੱਸ ਦਿੰਦੇ ਆ, ਸਿੱਧਾ ਡਾਇਰੈਕਟ ਅਗਲਾ ਆ ਜਾਂਦਾ ਹੁੰਦਾ ਘਰੇ।
ਹੂੰ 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 ਮਤਲਬ ਟੈਂਕੀਆਂ ਕਰਕੇ ਇੱਕ ਫੇਮਸ ਆ, ਨਿਸ਼ਾਨੀਆਂ ਬਣਾਈਆਂ ਹੋਈਆਂ ਲੋਕਾਂ ਨੇ ਜੀ।
ਹਾਂਜੀ, ਨਿਸ਼ਾਨੀਆਂ ਬਣਾਈਆਂ ਹੋਈਆਂ।
ਮਤਲਬ ਜਿਹਦੇ ਘਰ ਵੀ ਕਿਸੇ ਨੇ ਆਉਣਾ ਆ ਤਾਂ ਉਹ ਕਹਦੇ ਭਾਈ ਤੁਸੀਂ ਕਹਿ ਦਿਓ ਟੈਂਕ ਵਾਲੀ ਕੋਠੀ ਆਉਣਾ ਆ, ਹਨਾ?
ਹਾਂਜੀ ਹਾਂਜੀ, ਸ਼ੇਰ ਵਾਲੀ ਕੋਠੀ ਆ ਜਾਓ ਜਾਂ ਸ਼ਿਪ ਵਾਲੀ ਕੋਠੀ ਆ ਜਾਓ, ਬਸ ਇਹੀ ਨਿਸ਼ਾਨੀਆਂ ਵਾ।
ਜਾਂ ਤੁਸੀਂ ਹਾਂਜੀ, ਨਿਸ਼ਾਨੀਆਂ। ਮਤਲਬ ਅਸੀਂ ਦੇਖਿਆ ਜੀ ਘੁੰਮ ਕੇ ਹਰ ਘਰ ਦੇ ਉੱਪਰ ਟੈਂਕੀ ਬਣੀ ਹੋਈ ਹੈ, ਨਿਸ਼ਾਨੀ ਆ,
ਹਾਂਜੀ ਹਾਂਜੀ, ਨਿਸ਼ਾਨੀ ਆ।
ਹਰੇਕ ਨੇ ਆਪਣੀ ਨਿਸ਼ਾਨੀ ਦਿੱਤੀ ਹੋਈ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ। ਧੁੱਪ ਸੇਕ ਰਹੇ ਆ ਜੀ।
ਹਾਂਜੀ ਹਾਂਜੀ, ਧੁੱਪ।
ਜੀ ਪਿੰਡ ਮੇਨ ਮਸ਼ਹੂਰ ਹੋਣ ਦਾ ਕੀ ਕਾਰਨ ਕੀ ਆ?
ਇੱਕ ਤਾਂ ਇੱਥੋਂ ਜ਼ਿਆਦਾਤਰ ਲੋਕ ਗਏ ਆ ਬਾਹਰ, ਇੰਗਲੈਂਡ, ਕੈਨੇਡਾ, ਅਮਰੀਕਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸਾਡਾ ਮੇਨ ਕਾਰਨ ਆ ਵੀ ਇੱਥੇ ਬਣਿਆ ਜਹਾਜ਼ ਬਹੁਤ ਵੱਡਾ ਬਣਿਆ।
ਠੀਕ ਹੈ ਜੀ।
ਉਹ ਪਿੰਡ ਦਾ ਨਾਂ ਹੈਗਾ ਉੱਪਲ ਭੂਪਾ।
ਓਕੇ।
ਤੇ ਹੁਣ ਲੋਕੀ ਉੱਪਲ ਭੂਪਾ ਨਹੀਂ ਕਹਿੰਦੇ, ਜਹਾਜ਼ ਵਾਲਾ ਉੱਪਲ ਕਹਿੰਦੇ ਆ।
ਅੱਛਾ, ਜਹਾਜ਼ ਵਾਲਾ ਉੱਪਰ ਕਹਿੰਦੇ।
ਵੀ ਜਹਾਜ਼ ਵਾਲੇ ਉੱਪਲ ਜਾਣਾ, ਯਾਨੀ ਕਿ ਉਹਦੇ ਕਰਕੇ ਕਾਫੀ ਪਪੂਲਰ ਹੋਇਆ ਹੈ।
ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ।
ਸਾਨੂੰ ਰਸਤੇ ਦੇ ਵਿੱਚ ਮੈਡਮ ਮਿਲੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਿੰਡ ਜੀ ਅਸੀਂ ਘੁੰਮ ਫਿਰ ਕੇ ਦੇਖ ਲਿਆ, ਬਹੁਤ ਸੋਹਣਾ ਪਿੰਡ ਆ ਜੀ ਬਣਿਆ ਆ। ਬੋਲੋ ਚਾਰ ਸ਼ਬਦ ਪਿੰਡ ਬਾਰੇ।
ਪਿੰਡ ਸਾਡਾ ਵਧੀਆ, ਪਿੰਡ ਦੀਆਂ ਕੋਠੀਆਂ ਬਹੁਤ ਮਸ਼ਹੂਰ ਆ, ਬਹੁਤ ਵਧੀਆ ਆ।
ਅੱਛਾ ਜੀ।
ਹਾਂਜੀ, ਇੱਥੇ ਸਾਰੇ NRI ਵੀਰ ਜਿੱਦਾਂ ਮਤਲਬ ਬਾਹਰ ਆ, ਕੋਠੀਆਂ ਬਣਾ ਕੇ ਅਗਲੇ ਗਏ ਹੋਏ ਬਾਹਰ ਹੀ ਸਾਰੇ। ਕਿਸੇ 'ਚ ਕੋਈ ਰਹਿੰਦਾ ਤਾਂ ਇਸ 'ਚ ਨਹੀਂ ਰਹਿੰਦਾ।
ਹੂੰ
ਜਿੱਦਾਂ ਇਸ ਕੋਠੀ ਦੇ ਵਿੱਚ ਜਿੱਦਾਂ ਤਿੰਨ ਜਾਣਿਆਂ ਦੀ ਇਹ ਕੋਠੀ, ਇੱਥੇ ਸਿਰਫ ਇੱਕ ਜਾਣੇ ਦੀ ਵਸੋਂ ਆ, ਦੋ ਜਾਣੇ ਬਾਹਰ ਆ।
ਹੂੰ ਅੱਛਾ, ਜਿਹੜੀ ਆਹ ਕੋਠੀ ਬਣੀ ਹੋਈ ਹੈ।
ਹਾਂਜੀ ਹਾਂਜੀ, ਉਧਰ ਹੈ ਹੈਗੀ, ਇਸ ਕੋਠੀ ਵਿੱਚ ਰਹਿੰਦੇ ਆ।
ਠੀਕ ਹੈ ਜੀ। ਹੂੰ ਹੂੰ
ਦੋ ਜਾਣੇ ਆਪ ਆ, ਉਹਨਾਂ ਦੇ ਨੂੰਹ ਪੁੱਤ ਆ, ਪੋਤੀ ਆ ਇੱਕ।
ਹੂੰ
ਬਾਕੀ ਉਹ ਬਾਹਰਲੇ ਆਉਂਦੇ ਆ, ਥੋੜ੍ਹੇ ਥੋੜ੍ਹੇ ਚਿਰ ਗੇੜਾ ਮਾਰ ਕੇ ਚਲ ਜਾਂਦੇ ਆ।
ਠੀਕ ਹੈ।
ਜ਼ਿਆਦਾਤਰ ਤਾਂ ਲੋਕ ਵੈਸੇ ਬਾਹਰ ਹੀ ਆ, ਜਿੰਨੀਆਂ ਕੋਠੀਆਂ ਬਣੀਆਂ।
ਬਾਹਰ ਮਤਲਬ ਤੁਸੀਂ ਮਤਲਬ ਇਹ ਹੈ ਕਿ ਘਰ ਤੇ ਇੱਕ ਅੱਧਾ ਰਹਿ ਗਿਆ, ਉਹ ਦੇਖਦਾ ਪਿਆ ਜੀ, ਬਾਕੀ ਬਾਹਰ ਆ ਸਾਰੇ ਨਾ ਜੀ।
ਹਾਂਜੀ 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 ਹਾਂਜੀ, ਸਭੀ ਬਾਕੀ ਬਾਹਰ ਹੀ ਗਏ ਹੋਏ।
ਮਤਲਬ ਮੇਨ NRI ਪਿੰਡ ਆ ਜੀ, ਟੈਂਕੀਆਂ ਕਰਕੇ ਮਸ਼ਹੂਰ ਆ ਜੀ ਕਹਿੰਦੇ ਪਿੰਡ, ਵੱਖਰੀਆਂ ਵੱਖਰੀਆਂ ਟੈਂਕੀਆਂ ਬਣੀਆਂ।
ਇੱਕ ਇਹਦਾ ਕੋਠੀਆਂ ਦੇ ਡਿਜ਼ਾਈਨ ਵੱਖਰੇ ਵੱਖਰੇ ਬਣਾਏ, ਜਿੱਦਾਂ ਉੱਧਰ ਬਣੀ ਹੋਈ ਵੱਖਰੀ, ਇੱਧਰ ਕਮਲ ਦਾ ਫੁੱਲ ਬਣਿਆ ਆ।
ਹੂੰ ਹੂੰ ਹੂੰ
ਹਾਂਜੀ, ਉੱਧਰ ਜਿੱਦਾਂ ਜਹਾਜ਼ ਬਣਿਆ, ਪਰ ਉਹ ਟੈਂਕੀ ਨਹੀਂ ਗੀ ਜਿਹੜੇ ਜਹਾਜ਼ ਬਣੇ।
ਅੱਛਾ ਜੀ।
ਉਹ ਤਾਂ ਐਨ ਬਹੁਤ ਵਧੀਆ ਬਣਿਆ, ਵਿੱਚੋਂ ਦੇਖਣ ਯੋਗ ਐਨ ਰਿਹਾਇਸ਼ ਵਾਂਗੂ ਕਮਰਾ ਬਣਾਇਆ, ਟੋਇਲਟ ਬਾਥਰੂਮ ਬਣਾਏ ਆ, ਬਹੁਤ ਵਧੀਆ ਬਣਿਆ ਆ ਜਹਾਜ਼ ਤਾਂ ਵਿੱਚੋਂ ਦੇਖਣ ਵਾਲਾ।
ਦੇਖੋ ਜੀ।
ਯਾਨੀ ਕਿ 20-22 ਸਾਲ ਮੇਰੇ ਵਿਆਹ ਨੂੰ ਹੋ ਗਏ, ਮੈਂ 10-11 ਸਾਲਾਂ ਬਾਅਦ ਦੇਖਿਆ ਸੀਗਾ।
ਅੱਛਾ ਜੀ।
ਉੱਥੇ ਰਹਿੰਦੇ ਨੇ ਕਿ ਨਾ, ਜਦੋਂ ਫਿਰ ਉਹ ਆਉਂਦੇ ਆ ਉਦੋਂ ਕਿਤੇ ਮਤਲਬ ਜਿੱਦਾਂ ਬੰਦਾ ਕੋਈ ਬਾਹਰੋਂ ਆਉਂਦਾ, ਸਾਡੇ ਰਿਸ਼ਤੇਦਾਰ ਆਏ ਸੀ, ਉਦੋਂ ਅਸੀਂ ਦੇਖ ਕੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ। ਦੇਖਿਆ ਜੀ।
ਹਾਂਜੀ,
ਦੱਸੋ ਤੁਸੀਂ ਵੀ ਚਾਰ ਸ਼ਬਦ ਪਿੰਡ ਬਾਰੇ, ਇਹਨਾਂ ਨੂੰ ਪੁੱਛ ਕੇ ਹਟੇ ਆ ਪਿੰਡ ਨੇ।
ਪਿੰਡ ਸਾਡਾ ਜੀ ਬਹੁਤ ਸੋਹਣਾ ਹੈ, ਪਰਮਾਤਮਾ ਦੀ ਇੱਥੇ ਅਪਾਰ ਕਿਰਪਾ ਜਿੱਦਾਂ ਕਹ ਲਓ ਵੀ
ਠੀਕ ਹੈ ਜੀ।
ਸਹੀ ਗੱਲ ਆ, ਪਿੰਡ ਦੇ ਲੋਕ ਵੀ ਬਹੁਤ ਵਧੀਆ ਆ।
ਠੀਕ ਹੈ, ਠੀਕ ਹੈ ਜੀ।
ਤਕਰੀਬਨ ਕੋਈ ਸਾਡਾ ਇਹੋ ਜਿਹਾ ਬਿਰਲਾ ਘਰ ਆ ਵੀ ਜਿਹੜਾ ਬਾਹਰ ਗਿਆ ਨਹੀਂ ਗਿਆ ਹੈਗਾ, ਚਾਹੇ ਕੋਈ ਛੋਟੇ ਮੁਲਕ ਗਿਆ, ਗਏ ਜ਼ਰੂਰ।
ਜੈ ਜੀ।
ਹਰ ਇੱਕ ਇਨਸਾਨ ਹੀ ਬਾਹਰ ਗਿਆ ਆ, ਹਰ ਇੱਕ ਦਾ ਇੱਕ ਸੁਪਨਾ ਹੁੰਦਾ ਆ।
ਠੀਕ ਹੈ ਜੀ। ਹਾਂਜੀ
ਮਤਲਬ ਜਿਹੜੇ ਉਹ ਜਿੱਦਾਂ ਜਹਾਜ਼ ਬਣਿਆ ਆ ਜਾਂ ਸ਼ਿਪ ਬਣਿਆ ਆ, ਉਹਨਾਂ ਦੇ ਆਪਣੇ ਚੱਲਦੇ ਆ ਜੀ।
ਹਾਂਜੀ। ਹੂੰ ਹੂੰ
ਉੱਧਰ ਹਾਂਗਕਾਂਗ ਦੇ ਵਿੱਚ ਸ਼ਿਪ ਦੇ ਵੀ ਕਰਦੇ, ਉਹ ਕੋਈ ਸਮਾਨ ਕਰਦੇ ਉੱਧਰ ਵੀ। ਇਹ ਜਿਹੜੇ ਜਹਾਜ਼ ਵਾਲੇ ਆ, ਉਹਨਾਂ ਦਾ ਕੋਈ ਆਪਣਾ ਸੁਪਨਾ ਸੀਗਾ ਜੀ, ਉਹਨਾਂ ਦਾ ਵੱਡੇ ਵੱਡੇ ਉੱਧਰ ਰੈਸਟੋਰੈਂਟ ਆ ਕਹਿੰਦੇ, ਉਹਨਾਂ ਦੇ ਵੀ ਆ।
ਹੂੰ ਹੂੰ
ਹੋਰ ਬਾਕੀ ਜਿੰਨੇ ਵੀ ਰਿਚ ਹੀ ਆ ਸਾਰੇ ਜੀ ਇੱਥੇ।
ਸਾਰੇ ਇੱਥੇ ਹੀ ਆ, ਮਤਲਬ ਇੱਕ ਤਰ੍ਹਾਂ ਅਮੀਰਾਂ ਦਾ ਪਿੰਡ ਹੀ ਆ ਜੀ ਇੱਥੇ।
ਬਿਲਕੁਲ ਜੀ, ਬਿਲਕੁਲ
ਠੀਕ ਆ ਜੀ। ਤੇ ਜਿਹੜੀਆਂ ਟੈਂਕੀਆਂ ਦੇ ਉੱਪਰ ਆਪਣੇ ਜਿਹੜੀਆਂ ਟੈਂਕੀਆਂ ਬਣੀਆਂ ਹੋਈਆਂ ਘਰਾਂ ਦੇ ਉੱਤੇ ਜੀ, ਉਹਦਾ ਮੇਨ ਕੀ ਆ?
ਜੀ।
ਵੱਖਰੀ ਵੱਖਰੀ ਨਿਸ਼ਾਨੀਆਂ ਹੈ ਜੀ, ਹਰ ਘਰ ਦੇ ਉੱਪਰ ਵੱਖਰੀ ਟੈਂਕੀ ਆ।
ਦੇਖੋ ਜੀ, ਹਰ ਇੱਕ ਕੋਲ ਪੈਸਾ ਆ, ਹਰ ਇੱਕ ਇਨਸਾਨ, ਚਾਹੇ ਤੁਸੀਂ ਆ ਚਾਹੇ ਮੈਂ ਆ, ਆਪਾਂ ਲੁੱਕ ਦਿਖਾਉਣੀ ਚਾਹੁੰਦੇ ਆਪਾਂ ਵੀ
ਹੂੰ ਹੂੰ
ਸਹੀ ਗੱਲ
ਸਾਡੀ
ਹੂੰ ਹੂੰ
ਆ।
ਵੱਖਰੀ ਕੋਈ ਪਹਿਚਾਣ ਹੋਵੇ।
ਹੂੰ ਹੂੰ
ਉਹ ਇਸ ਕਰਕੇ ਹਰ ਇੱਕ ਦਾ ਜਿਹੜਾ ਜਿਹੜਾ ਰੁਝਾਨ ਹੈ, ਜਿੱਦਾਂ ਮੈਂ ਕੱਲ੍ਹ ਨੂੰ ਬਣਾਵਾਂ ਜੀ, ਮੈਂ ਹੋਰ ਬਣਾਉਣੀ ਆ, ਇਹਨਾਂ ਦੇ ਕੱਲ੍ਹ ਹੁਣ ਹਸਬੈਂਡ ਜੀ ਥੋੜ੍ਹੇ ਦਿਨ ਹੋਏ ਬਾਹਰ ਗਏ ਆ, ਉਹ ਵੀ ਕਹਿਣਗੇ ਆਣ ਕੇ ਜਦੋਂ ਪੈਸਾ ਕੋਲ ਹੋ ਜਾਊਗਾ, ਪੈਸੇ ਨਾਲ ਹੀ ਆ ਸਾਰਾ ਕੁਛ ਚੱਲਦਾ।
ਹੂੰ ਹੂੰ ਪੈਸੇ ਨਾਲ ਹੀ।
ਪਿੰਡ
ਉੱਧਰ ਗੱਬੇ ਇੱਕ ਕੋਠੀ ਉੱਤੇ ਘੋੜਾ ਆ।
ਅਜੇ ਕੋਲ ਜੀ, ਮਤਲਬ ਕਾਫੀ ਤਰੱਕੀ ਕਰ ਲਈ ਜੀ ਪਿੰਡ ਨੇ ਨਾ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ,
ਬਾਕੀ ਹੁਣ ਬਾਕੀ ਪੰਚਾਇਤਾਂ ਦਾ ਹੁੰਦਾ ਜੀ, ਪੰਚਾਇਤਾਂ ਜਿੱਦਾਂ ਦੀਆਂ ਆਈ ਜਾਂਦੀਆਂ ਉੱਦਾਂ ਦੀ ਪਿੰਡ ਦੀ ਤਰੱਕੀ ਦਾ ਮਤਲਬ ਹਰ ਘਰ ਨੇ ਤਾਂ ਤਰੱਕੀ ਕਰ ਲਈ, ਜੇ ਪਿੰਡ ਦੇ ਲੈਵਲ ਤੇ ਲਈਏ, ਪਿੰਡ ਦੇ ਲੈਵਲ ਤੇ ਤਾਂ ਹਜੇ ਨਹੀਂ ਤਰੱਕੀ।
ਤਰੱਕੀ, ਹਾਂਜੀ, ਤਰੱਕੀ। ਤੇ ਇੱਕ ਜਹਾਜ਼ ਦਾ ਬੜਾ ਨਾਂ ਰੋਸ਼ਨ ਕੀਤਾ ਪਿੰਡ ਦਾ ਜੀ।
ਹਾਂਜੀ ਹਾਂਜੀ, ਉਹ ਸੰਤੋਖ ਸਿੰਘ ਜੀ ਨੇ ਉਹ ਇੰਗਲੈਂਡ ਤੋਂ ਜੀ।
ਅੱਛਾ ਅੱਛਾ, ਉਹ ਇੰਗਲੈਂਡ ਤੋਂ। ਤੇ ਉਹਨਾਂ ਦਾ ਥੋੜ੍ਹਾ ਦੱਸੋ ਜੀ, ਉਹਨਾਂ ਨੇ ਜਿੱਦਾਂ ਮਤਲਬ ਇੱਕ ਉਹਨਾਂ ਦਾ ਮਤਲਬ ਸੁਪਨਾ ਸੀਗਾ ਜਹਾਜ਼ ਬਣਾਉਣ ਦਾ, ਇਹਦਾ ਕੀ ਸੀਗਾ ਜੀ, ਉਹਨਾਂ ਨੇ ਜਿੱਦਾਂ ਕਹਿੰਦੇ ਬਣਾਇਆ ਹੋਇਆ?
ਭਾਜੀ ਉਹ ਨਾ ਪਹਿਲਾਂ ਤੋਂ ਹੀ ਜਿੱਦਾਂ ਬਾਹਰ ਗਏ ਸੀਗੇ, ਉਹਨਾਂ ਨੇ ਇੱਕ ਦੋ, ਮੈਂ ਤਾਂ ਵੈਸੇ ਸੁਣਿਆ ਵੀ ਉਹਨੇ ਇੱਕ ਦੋ ਫਿਲਮਾਂ ਵੀ ਬਣਾਈਆਂ ਸੀਗੀਆਂ।
ਹੂੰ ਹੂੰ ਹੂੰ
ਫਿਲਮਾਂ ਦੇ ਬਾਅਦ 'ਚ ਉਹਨਾਂ ਨੂੰ ਪੈਸਾ ਆ ਗਿਆ ਕੋਲ, ਫਿਰ ਉੱਧਰੋਂ ਹੀ ਆਪਣੇ ਜਿੱਦਾਂ ਉਹਨਾਂ ਦੇ ਬੇਟੇ ਆ ਸਾਰੇ, ਉਹਨਾਂ ਨੇ ਮਤਲਬ ਰਿਚ ਫੈਮਿਲੀ ਹੋ ਗਈ ਇੱਦਾਂ, ਮਤਲਬ ਪੈਸਾ ਧੇਲਾ ਉਹਨੇ ਇਕੱਠਾ ਕਾਫੀ ਕਰ ਲਿਆ, ਰੈਸਟੋਰੈਂਟ ਵੱਡੇ ਵੱਡੇ ਬਣਾ ਲਏ ਉੱਧਰ ਇੰਗਲੈਂਡ 'ਚ।
ਹੂੰ ਹੂੰ
ਉਹਨਾਂ ਦਾ ਵੀ ਇੱਕ ਜਿਹੜਾ ਸੁਪਨਾ ਸੀਗਾ ਜੀ, ਉਹਨਾਂ ਦੇ ਬੱਚਿਆਂ ਦੀ ਇੱਕ ਖੁਆਇਸ਼ ਸੀਗੀ ਵੀ ਜੇ ਤੁਸੀਂ ਪਿੰਡ ਸਾਨੂੰ ਸੱਦਣਾ ਚਾਹੁੰਦੇ ਹੋ, ਪਿੰਡ ਆਉਂਦੇ ਨਹੀਂ ਸੀ, ਵੀ ਇੱਕ ਵੱਖਰੀ ਪਹਿਚਾਣ ਦੇ ਮਤਲਬ ਹੋਣੀ ਚਾਹੀਦੀ ਸਾਡੀ ਵੀ ਸਾਡੇ ਉਹ ਵੱਜ ਗਏ।
ਹੂੰ ਹੂੰ ਹੂੰ।
ਤੇ ਉਹਨੇ ਆਣ ਕੇ ਇੱਕ ਉਹ ਸਾਡੇ ਨਾਥ ਰਾਮ ਜੀ ਮਿਸਤਰੀ ਇੱਥੇ ਉਮਰਪੁਰ ਦੇ ਜੀ, ਤੇ ਉਹਨਾਂ ਨੇ ਆਣ ਕੇ ਉਹ ਜਹਾਜ਼ ਦੀ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਉਹ ਜਹਾਜ਼ ਕੋਠੀ 'ਤੇ ਬਣਾਇਆ।
ਠੇਕੇਦਾਰ ਦੀ ਕਲਾ ਆ ਸਭ ਤੋਂ ਜ਼ਿਆਦਾ।
ਤੇ ਉਹ ਜਿੱਦਾਂ ਮਤਲਬ ਹੁਣ ਤਾਂ ਇਸ ਟਾਈਮ ਤਾਂ ਪੂਰੇ ਇੰਡੀਆ 'ਚ ਹੀ ਨਾਂ ਚੱਲਦਾ ਉਹਦਾ ਜੀ।
ਅੱਛਾ ਜੀ,
ਜਿੱਦਾਂ ਮਤਲਬ ਉੱਥੇ ਸਾਡੇ ਇੱਥੇ ਭਾਰਤ ਫਿਲਮ ਬਣੀ ਸੀ ਆਪਣੀ ਨਾ, ਬਿਲਗੇ ਦੀ ਸ਼ੂਟਿੰਗ ਹੋਈ ਸੀਗੀ ਜੀ, ਤੇ ਸਲਮਾਨ ਖਾਨ ਜੀ ਉਹ ਆਣ ਕੇ ਆਪ ਕੋਠੀ 'ਤੇ ਗਏ।
ਹੂੰ ਹੂੰ। ਅੱਛਾ ਜੀ, ਓਕੇ।
ਤੇ ਜਿੱਦਾਂ ਸ਼ਾਹਰੁਖ ਖਾਨ ਹੋਣੀ ਆ, ਉਹ ਹੁਣ ਮਤਲਬ ਚੱਕ ਦੇ ਕਲਿੱਪਾਂ ਇੱਦਾਂ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ, ਸਮਝ ਗਿਆ ਮੈਂ ਜੀ।
ਹਾਂਜੀ
ਇਹ ਲਾਵਾਂਗੇ।
ਮਤਲਬ ਇੱਕ ਤਰ੍ਹਾਂ ਜੀ ਪਿੰਡ ਨੇ ਕਾਫੀ ਨਾਂ ਕਮਾ ਲਿਆ ਜੀ।
ਹਾਂਜੀ, ਜੇ ਆਪਾਂ ਪਿੰਡ ਦੇ ਮਤਲਬ ਪਿੰਡ ਤੌਰ 'ਤੇ ਕਹੀਏ, ਮਤਲਬ ਪਿੰਡ ਨੇ ਤਾਂ ਬਹੁਤ ਨਾਂ ਕਮਾ ਲਿਆ ਜੀ।
ਹੂੰ ਹੂੰ ਹੂੰ, ਠੀਕ ਹੈ ਠੀਕ ਹੈ ਠੀਕ ਹੈ।
ਪਿੰਡ ਤਾਂ ਪੂਰੇ ਇੰਡੀਆ 'ਚ ਹੀ ਨਹੀਂ, ਪੂਰੇ ਵਰਲਡ 'ਚ ਗੂੰਜਦਾ ਜੀ।
ਹੂੰ।
ਇਹ ਕੋਠੀ ਦਾ ਨਾਂ ਤਾਂ ਪੂਰੇ ਵਰਲਡ 'ਚ।
ਅੱਛਾ, ਜਹਾਜ਼ ਵਾਲੀ ਕੋਠੀ ਦੇ ਨਾਂ ਤੇ।
ਜਹਾਜ਼ ਵਾਲੀ ਕੋਠੀ। ਹੁਣ ਅੱਗੇ ਤਾਂ ਉੱਪਲ ਭੂਪੇ ਵਾਲੀਆਂ, ਹੁਣ ਜਹਾਜ਼ ਵਾਲੀਆਂ ਉੱਪਲਾਂ ਵੱਜਦੀਆਂ।
ਮਸ਼ਹੂਰੀ ਇਹਦੇ ਨਾਲ ਆ ਪੈਂਦੇ।
ਹਾਂ, ਇੱਦਾਂ ਕਹਿੰਦੇ ਜੀ, ਕਹਿੰਦੇ ਪੁੱਛ ਲਓ ਜਹਾਜ਼ਾਂ ਵਾਲੀਆਂ ਉਪਲਾਂ।
ਹਾਂ, ਜਹਾਜ਼ ਵਾਲੀਆਂ ਉੱਪਲਾਂ ਜਿਹਨੂੰ ਮਰਜ਼ੀ।
ਮਸ਼ਹੂਰ ਹੀ ਇਹਦੇ ਤੋਂ ਆ, ਜਹਾਜ਼ ਤੋਂ ਆ।
ਠੀਕ ਹੈ, ਸਮਝ ਗਿਆ ਮੈਂ।
ਚਲੋ।
ਹੋਰ ਵੀ ਕਈਆਂ ਨੇ ਛੋਟੇ ਛੋਟੇ ਬਣਾਈਆਂ, ਕਈਆਂ ਵੱਡੇ ਬਣਾਏ ਆ।
ਵੱਡੀਆਂ ਬਣਾਈਆਂ।
ਗਾਂਹ ਕੋਈ ਹੋਰ ਉੱਠ ਖੜੂਗਾ ਜੀ, ਹੋਰ ਕੋਈ ਚੀਜ਼ ਬਣਾ ਲਊ।
ਹਾਂ, ਤਾਂ ਹੀ ਆ, ਸਹੀ ਗੱਲ ਹੈ ਜੀ। ਇਹ ਵੈਸੇ ਸ਼ੌਂਕ ਕਦੋਂ ਤੋਂ ਮਤਲਬ ਹੋਇਆ ਸਟਾਰਟ ਟੈਂਕੀਆਂ ਵਾਲਾ ਜੀ ਜਿਹੜਾ?
ਇਹ ਟੈਂਕੀ ਵਾਲਾ ਜੀ ਮੰਨ ਕੇ ਚੱਲੋ ਜੀ ਦੌਰ ਚੱਲਿਆ ਜੀ ਕੋਈ 96 97 ਜਾਣ ਕੇ।
ਅੱਛਾ ਜੀ। ਹੂੰ
96 97 ਜਾਣ ਕੇ ਲੋਕਾਂ ਨੇ ਬਾਹਰੋਂ ਪੈਸਾ ਲਾਉਣਾ ਸ਼ੁਰੂ ਕੀਤਾ ਸੀ।
ਹੂੰ।
ਬਾਹਰਲੇ ਲੋਕਾਂ ਨੇ ਬਣਾਇਆ ਜੋ ਕੁਝ ਬਣਾਇਆ, ਇੱਧਰਲੇ ਤੇ ਸਾਡੇ ਨੇ ਕੁਝ ਨਹੀਂ ਬਣਾਇਆ।
ਅੱਛਾ ਅੱਛਾ।
ਜੇ ਅਸੀਂ ਆਹ ਹੁਣ ਕੋਠੀ ਬਣੀ ਨਾਲ ਵੀ ਬਾਹਰ ਦੇ ਪੈਸੇ ਨਹੀਂ ਜਾਂ ਜਿੱਦਾਂ ਵੀ ਲਾ ਲਓ, ਬਾਹਰਲੇ ਜਾਂ ਬਾਹਰਲੇ ਕਰਕੇ ਪੈਸਾ ਬਣਦਾ ਜੀ।
ਹੂੰ। ਹਾਂਜੀ।
ਇੱਦਾਂ ਆਪਾਂ ਤਾਂ ਇੱਧਰ ਚਾਹੇ ਤੁਸੀਂ ਜਾਂ ਮੈਂ, ਜਿੰਨੇ ਕਮਾਉਂਦੇ ਉਹਨੇ ਤਾਂ ਆਪਾਂ ਘਰ ਬੈਠੇ ਖਾ ਲਏ।
ਹੂੰ, ਉਹਨੇ ਕਰ ਸਹੀ ਗੱਲ ਹੈ। ਪਰ ਪਿੰਡ ਦੇ ਵਿੱਚ ਖੇਤੀਬਾੜੀ ਬੜੀ ਹੈ ਜੀ ਕਹਿੰਦੇ।
ਖੇਤੀਬਾੜੀ ਬਹੁਤ ਹੈ
ਹਾਂ, ਦੱਸਦੇ ਪਏ, ਕਹਿੰਦੇ 30 30 ਕਿੱਲੇ, 50 50 ਕਿੱਲੇ ਕਹਿੰਦੇ ਆ।
ਸਾਡੇ। ਕੋਈ ਮਤਲਬ ਕੋਈ ਇੱਕ ਇਹੋ ਜਿਹਾ ਜ਼ਿਮੀਂਦਾਰ ਹੋਊਗਾ ਜਿਹੜਾ ਜ਼ਿਮੀਂਦਾਰ ਭਾਈਚਾਰਾ ਆ, ਤਕਰੀਬਨ ਮੰਨ ਕੇ ਚੱਲੋ 10 ਖੱਤਿਆਂ ਤੋਂ ਉੱਤੇ ਉੱਤੇ ਹੀ ਸਾਰਿਆਂ ਨੂੰ।
ਹੂੰ
ਇੱਕ ਦੋ ਘਰ ਇਹੋ ਜਿਹੇ ਆ ਵੀ ਜਿਹਨਾਂ ਨੂੰ ਇੱਕ ਇੱਕ ਦੋ ਦੋ ਖੱਤੇ ਹੁੰਦੇ, ਨਹੀਂ ਤਾਂ ਨਹੀਂ ਸਾਰਿਆਂ ਕੋਲ ਕੋਈ
ਹੂੰ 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 ਹੂੰ।
ਵਿਰਾਸਤ ਹੀ ਆ ਸਮਝ ਲਓ ਜਿੱਦਾਂ
ਹਾਂ, ਤੇ ਐਂਬੂਲੈਂਸ ਵੀ ਆ ਕਹਿੰਦੇ ਪਿੰਡ ਦੀ ਜੀ।
ਜੀ। ਹਾਂ, ਉਹ ਬਾਹਰਲੇ NRI ਨੇ ਬਣਾਈ, ਐਂਬੂਲੈਂਸ ਬਣਾਈ ਆ।
ਹੂੰ
ਇੱਕ ਸਾਨੂੰ ਕੂੜਾ ਸੁੱਟਣ ਲਈ ਘਰ ਘਰ ਤੋਂ ਕੂੜਾ ਲੈ ਕੇ ਜਾਂਦੀ ਹੈ ਟਰਾਲੀ ਆ, ਉਹ ਬਾਹਰਲੇ ਪੈਸੇ ਦਿੰਦੇ ਆ। ਅਸੀਂ ਤਾਂ ਘਰ ਭਰਤੀ 50 ਰੁਪਏ ਕੋਈ ਦੇ ਦੇਵੇ ਠੀਕ ਆ, ਨਹੀਂ ਦਿੰਦਾ ਤਾਂ ਵੀ ਠੀਕ।
ਹੂੰ।
ਉਹ ਕਈ ਦਿੰਦੇ ਆ, ਕਈ ਦਿੰਦੇ ਨਹੀਂ।
ਮਤਲਬ ਇਹ ਵੀ ਬਹੁਤ ਵਧੀਆ ਗੱਲ ਆ ਜੀ, ਜਿੱਦਾਂ ਤੁਸੀਂ ਰੱਖਿਆ, ਮਤਲਬ ਇੱਕ NRIਆਂ ਨੇ ਮਤਲਬ ਉਹ ਜਿਹੜਾ ਕੂੜਾ ਚੱਕਣ ਵਾਸਤੇ ਬਣਾਈ ਹੋਈ ਆ ਜੀ, ਹੈ ਨਾ?
ਜੀ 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 ਹਾਂਜੀ, ਉਹਦੇ ਵਿੱਚ ਉਹ ਤਿੰਨ ਬੰਦਿਆਂ ਦੇ ਪਰਸ਼ੋਤਮ ਜੀ ਤੇ ਇੱਕ ਨਾਥ ਰਾਮ ਚਿਤਰੀਆ ਜੀ, ਤਾਂ ਇੱਕ ਹੋਰ ਆ ਤੀਰਥ ਭਾਜੀ, ਉਹ ਤਿੰਨਾਂ ਬੰਦਿਆਂ ਨੂੰ ਉਹਦੇ ਕਹਿੰਦੇ ਪੈਸੇ ਲੱਗੇ ਆ, ਮਤਲਬ ਜਿੰਨਾ ਕੁ ਸੁਣਨ ਚ ਆਇਆ।
ਹੂੰ ਹੂੰ। ਅੱਛਾ ਜੀ, ਠੀਕ ਹੈ, ਠੀਕ ਹੈ। ਹੂੰ
ਫਿਰ ਸਾਡੇ ਸਿਵੇ ਬਣੇ ਆ, ਉਹ ਵੀ ਇੰਗਲੈਂਡ ਵਾਲੇ ਜਾਂ ਬਾਹਰਲੇ NRI ਨੇ, ਉਹ ਵੀ ਜਿਹੜਾ 15-20 ਲੱਖ ਰੁਪਇਆ ਲੱਗਾ ਉੱਤੇ ਲਾਇਆ।
ਹੂੰ ਹੂੰ
ਤੇ ਬਸ ਉਹ ਜਿਹੜੇ ਬਾਹਰਲਾ ਜਿੰਨਾ ਵੀ ਪੈਸਾ ਆਉਂਦਾ ਉਹ ਇੱਕੋ ਹੀ ਆ ਭਾਜੀ, ਉਹ ਪੰਚਾਇਤ ਤੋਂ ਬਾਹਰ ਸਾਡਾ ਬੰਦਾ ਆ ਹਰਪ੍ਰੀਤ ਸਿੰਘ, ਇਹ ਕੋਠੀ ਵਾਲੇ ਹੈਪੀ ਭਾਜੀ ਜਿਹੜੇ ਕਹਿੰਦੇ, ਉਹੀ ਲਾ ਰਿਹਾ ਜੀ ਬਾਹਰਲਾ ਪੈਸਾ।
ਹੂੰ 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 ਮਤਲਬ ਬਹੁਤ ਵੱਡਾ ਯੋਗਦਾਨ ਹੈ ਜੀ NRIਆਂ ਦਾ ਸਿੱਧੀ ਗੱਲ।
ਬਿਲਕੁਲ ਜੀ, ਬਿਲਕੁਲ।
ਬਹੁਤ ਮਤਲਬ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਕਾਫੀ ਡਿਟੇਲ 'ਚ ਦੱਸਿਆ ਤੁਸੀਂ ਸਾਨੂੰ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਜਿੱਦਾਂ ਤੁਸੀਂ ਹਰ ਵੀਡੀਓ ਨੂੰ ਪਿਆਰ ਦਿੰਦੇ ਹੀ ਆ। ਤੇ ਬਾਕੀ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਉਹਨਾਂ ਨੂੰ ਸਾਡੀ ਹਰ ਵੀਡੀਓ ਮਿਲ ਸਕੇ। ਧੰਨਵਾਦ।